ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਵਰ ਤੁਹਾਡੇ ਉੱਤੇ ਕਿਰਪਾ ਕਰੇ। ਅੱਜ ਤੁਹਾਡੇ ਵੈਰੀ ਅੰਨੇ ਹੋ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਬਿਮਾਰੀਆਂ ਤੁਹਾਡੇ ਘਰ ਦਾ ਰਾਹ ਭੁੱਲ ਜਾਣ, ਦੁਸ਼ਟ ਦੀਆਂ ਸ਼ਕਤੀਆਂ ਤੁਹਾਡੇ ਘਰਾਂ ਦਾ ਰਾਹ ਭੁੱਲ ਜਾਣ, ਕਿਉਂਕਿ ਵਚਨ ਦੇ ਵਿੱਚ ਲਿਖਿਆ ਸਾਡੀ ਜਿਹੜੀ ਲੜਾਈ ਆ ਲਹੂ ਤੇ ਮਾਂਸ ਦੇ ਨਾਲ ਨਹੀਂ ਆ, ਪਰ ਸਾਡੀ ਲੜਾਈ ਜਿਹੜੀ ਆ ਉਹ ਅੰਧਘੋਰ ਦੇ ਰਾਜਿਆਂ ਦੇ ਨਾਲ, ਅਥਾਰਟੀਜ਼ ਦੇ ਨਾਲ ਆ। ਚਾਹੇ ਕੁਝ ਵੀ ਤੁਹਾਡੇ ਵਿਰੁੱਧ ਬੋਲਿਆ ਗਿਆ, ਸੁਣਿਆ ਗਿਆ, ਅੱਜ ਤੋਂ ਅੱਗੇ ਉਹ ਪੂਰਾ ਨਹੀਂ ਹੋਊਗਾ। ਤੁਸੀਂ ਅੱਜ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਜ਼ਬਰਦਸਤ ਬਦਲਾਵ ਦੇਖੋਗੇ ਔਰ ਪ੍ਰਭੂ ਤੁਹਾਡੇ ਸੰਗ ਆ। ਸੋ ਆਪਾਂ ਸਭ ਤੋਂ ਪਹਿਲਾਂ ਤੌਬਾ ਦੀ ਪ੍ਰਾਰਥਨਾ ਕਰਨੀ ਆ, ਕਿਉਂਕਿ ਆਪਣੀਆਂ ਤੇ ਆਤਮਿਕ ਅੱਖਾਂ ਤਾਂ ਹੀ ਖੁੱਲਣਗੀਆਂ ਨਾ ਜੇ ਅਸੀਂ ਆਪਣੇ ਗੁਨਾਹਾਂ ਦੀ ਮਾਫੀ ਮੰਗਾਂਗੇ। ਪਰ ਜੇ ਗੁਨਾਹਾਂ ਨੇ ਹੀ ਸਾਨੂੰ ਅੰਨਿਆ ਕੀਤਾ ਆ ਤਾਂ ਫਿਰ ਆਤਮਿਕ ਅੱਖਾਂ ਕਿਵੇਂ ਖੁੱਲਣਗੀਆਂ? ਜੇ ਕਿਸੇ ਨੂੰ ਨਫ਼ਰਤ ਨੇ ਅੰਨਿਆ ਕੀਤਾ ਆ ਤਾਂ ਆਤਮਿਕ ਅੱਖਾਂ ਕਿਵੇਂ ਖੁੱਲਣਗੀਆਂ? ਤਾਂ ਇਸ ਲਈ ਸਭ ਤੋਂ ਪਹਿਲਾਂ ਆਪਣੇ ਗੁਨਾਹਾਂ ਦੀ ਤੌਬਾ ਕਰੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਕਿਉਂਕਿ ਹਰੇਕ ਮਨੁੱਖ ਪਾਪੀ ਤੇ ਗੁਨਾਹਗਾਰ ਆ। ਕੁਛ ਨਾ ਕੁਛ ਆਪਣੇ ਕੋਲੋਂ ਗਲਤ ਬੋਲਿਆ ਆ, ਕੁਛ ਗਲਤ ਸੁਣਿਆ ਆ, ਕੁਛ ਗਲਤ ਹੋਇਆ ਆ। ਔਰ ਸਾਨੂੰ ਬਹੁਤ ਜ਼ਰੂਰੀ ਆ ਕਿ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਤੌਬਾ ਕਰੀਏ, ਮਾਫੀ ਮੰਗੀਏ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ। ਤਾਂ ਸਭ ਜਨ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਤੌਬਾ ਕਰੋ, ਪੂਰੇ ਦਿਲ ਤੋਂ ਤੌਬਾ ਕਰੋ। ਤੁਹਾਨੂੰ ਤੌਬਾ ਕਰਨ ਦੇ ਬਾਅਦ ਚ ਸ਼ਾਂਤੀ ਮਿਲਣੀ ਚਾਹੀਦੀ, ਆਨੰਦ ਆਉਣਾ ਚਾਹੀਦਾ ਕਿ ਹਾਂ ਹੁਣ ਮੈਂ ਰਿਲੈਕਸ ਆ, ਹੁਣ ਮੈਂ ਫ੍ਰੀ ਹੋ ਗਿਆ ਆ, ਵਾਕਿਆ ਹੀ ਪਰਮੇਸ਼ਵਰ ਨੇ ਮੇਰੇ ਗੁਨਾਹ ਬਖਸ਼ ਦਿੱਤੇ ਆ। ਜਿੰਨੀ ਦੇਰ ਤੱਕ ਤੁਹਾਨੂੰ ਮਹਿਸੂਸ ਨਾ ਹੋਇਆ ਉਨੀ ਦੇਰ ਤੱਕ ਕੰਮ ਅਧੂਰਾ ਹੀ ਆ। ਤਾਂ ਅਗਰ ਤੁਸੀਂ ਚਾਹੁੰਦੇ ਕੰਮ ਪੂਰਾ ਹੋਵੇ ਤਾਂ ਰੂਹ ਨਾਲ ਪ੍ਰਾਰਥਨਾ ਕਰੋ। ਜਿਨ੍ਹਾਂ ਨੇ ਤੁਹਾਡੇ ਵਿਰੁੱਧ ਕੁਝ ਬੋਲਿਆ ਉਹਨਾਂ ਨੂੰ ਮਾਫ ਕਰਨਾ, ਪਰਮੇਸ਼ਵਰ ਤੋਂ ਮੰਗਣਾ ਕਿ ਪਰਮੇਸ਼ਵਰ ਆਪਣੇ ਪ੍ਰੇਮ ਦੇ ਨਾਲ ਸਾਨੂੰ ਭਰੇ।
अक्सर मैं गिर जाता हूँ, अक्सर
ਕੋਈ ਅੱਖ ਖੁੱਲੀ ਨਾ ਹੋਵੇ।
मैं गिर जाता, अक्सर मुझे संभाले खुदा, अक्सर मुझे संभाले खुदा अक्सर मैं गिर जाता हूँ।
ਧੰਨਵਾਦ ਪਰਮੇਸ਼ਵਰ, ਧੰਨਵਾਦ, ਧੰਨਵਾਦ, ਧੰਨਵਾਦ ਪਰਮੇਸ਼ਵਰ। ਕਹੋ ਪਰਮੇਸ਼ਵਰ ਨੂੰ ਕਿ ਪ੍ਰਭੂ, ਮੈਨੂੰ ਮਾਫ ਕਰ।
मुझे दूर जाने की
ਹੇ ਪਰਮੇਸ਼ਵਰ, ਮੇਰੇ ਗੁਨਾਹ ਅੱਜ ਮੈਨੂੰ ਬਖਸ਼ ਦਿਓ।
आदत की मोड़
ਅੱਜ ਮੈਂ ਤੁਹਾਡੀ ਹਜ਼ੂਰੀ ਦੇ ਵਿੱਚ ਇਕਰਾਰ ਕਰਦਾ ਹਾਂ
मुझे
ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਪਾਪ ਤੇ ਗੁਨਾਹ ਕੀਤੇ ਆ।
उसकी
ਪ੍ਰਭੂ, ਮੈਂ ਆਪਣੇ ਹਰੇਕ ਪਾਪ ਤੇ ਹਰੇਕ ਗੁਨਾਹ ਦੀ ਮਾਫੀ ਅੱਜ ਆਪ ਜੀ ਦੀ ਅਤਿ ਪਵਿੱਤਰ ਹਜ਼ੂਰੀ ਚੋਂ ਮੰਗਦਾ ਹਾਂ।
आदत उसकी
ਹੇ ਪਿਤਾ, ਅੱਜ ਮੇਰੇ ਦਿਲ ਵਿੱਚ ਆਓ
अक्सर
ਔਰ ਮੈਨੂੰ ਪਵਿੱਤਰਤਾਈ ਦੇ ਨਾਲ ਭਰ ਦਿਓ।
उठ जाता हूँ।
ਮੈਨੂੰ ਇੱਕ ਸੁਧਰਿਆ ਹੋਇਆ ਜੀਵਨ ਦਿਓ।
मैं रूठ
ਮੈਨੂੰ ਇੱਕ ਪਵਿੱਤਰ ਕੋਮਲ ਮਨ ਦਿਓ, ਜਿਸ ਮਨ ਦੇ ਅੰਦਰ ਪਰਮੇਸ਼ਵਰ ਤੁਹਾਡੇ ਲਈ ਭੈ ਹੋਵੇ, ਤੁਹਾਡੇ ਵਚਨਾਂ ਦੀ ਆਗਿਆਕਾਰੀ ਤੇ ਚੱਲਣ ਦਾ ਇਰਾਦਾ ਹੋਵੇ।
मुझे अक्सर मुझे
ਔਰ ਪ੍ਰਭੂ, ਜੋ ਮਨ ਤੁਹਾਡੀ ਮਹਿਮਾ ਕਰੇ, ਐਸਾ ਪਵਿੱਤਰ ਮਨ ਮੈਨੂੰ ਦਿਓ। ਹੇ ਪਰਮੇਸ਼ਵਰ, ਅੱਜ ਮੇਰੀਆਂ ਸੋਚਾਂ ਨੂੰ ਪਵਿੱਤਰ ਕਰ ਦਿਓ। ਪਰਮੇਸ਼ਵਰ ਜੀਓ, ਅੱਜ ਮੇਰੇ ਖਿਆਲਾਂ ਨੂੰ ਪਵਿੱਤਰ ਕਰੋ। ਪ੍ਰਭੂ, ਮੇਰੀਆਂ ਅੱਖਾਂ ਨੂੰ ਛੂਓ ਤੇ ਮੇਰੀ ਨਜ਼ਰ ਨੂੰ ਪਵਿੱਤਰ ਕਰ ਦਿਓ।
फितरत
ਪਰਮੇਸ਼ਵਰ, ਮੇਰੇ ਕੰਨਾਂ ਨੂੰ ਪਵਿੱਤਰਤਾਈ ਬਖਸ਼ੋ।
फितरत
ਮੇਰੇ ਮੂੰਹ ਨੂੰ ਪਵਿੱਤਰਤਾਈ ਬਖਸ਼ੋ,
गुनाह
ਤਾਂ ਜੋ ਮੈਂ ਚੰਗਾ ਸੁਣਾਂ ਤੇ ਚੰਗਾ ਹੀ ਬੋਲਾਂ।
है तेरी माफ करना।
ਅੱਜ ਮੈਂ ਵਿਸ਼ਵਾਸ ਕਰਦਾ ਹਾਂ ਕਿ ਪ੍ਰਭੂ ਯਿਸੂ ਮਸੀਹ ਮੇਰੇ ਹੀ ਗੁਨਾਹਾਂ ਦੇ ਲਈ ਸਲੀਬ ਉੱਤੇ ਬਲੀਦਾਨ ਹੋਏ, ਮੈਨੂੰ ਬਚਾਉਣ ਦੀ ਖਾਤਰ ਸਲੀਬ ਉੱਤੇ ਬਲੀਦਾਨ ਹੋ ਗਏ।
फितरत फितरत
ਮੈਂ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰਦਾ ਹਾਂ।
फितरत है तेरी साफ
ਪਿਤਾ, ਅੱਜ ਮੈਂ ਪ੍ਰਾਰਥਨਾ ਕਰਦਾ ਹਾਂ, ਜਿਵੇਂ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਮੇਰੇ ਨਾਲ ਪਿਆਰ ਕੀਤਾ, ਅੱਜ ਤੁਹਾਡੇ ਪਿਆਰ ਨੂੰ ਮੈਂ ਆਪਣੇ ਦਿਲ ਵਿੱਚ ਭਰ ਸਕਾਂ ਤੇ ਮੈਂ ਤੁਹਾਡੇ ਹਰੇਕ ਧੀ ਪੁੱਤਰ ਦੇ ਨਾਲ, ਮੈਂ ਆਪਣੇ ਆਲੇ ਦੁਆਲੇ ਦੇ ਹਰੇਕ ਮਨੁੱਖ ਦੇ ਨਾਲ ਉਵੇਂ ਪਿਆਰ ਕਰ ਸਕਾਂ ਪ੍ਰਭੂ, ਜਿਵੇਂ ਤੁਸੀਂ ਸਾਡੇ ਨਾਲ ਕਰਦੇ ਹੋ।
अक्सर
ਮੇਰੇ ਦਿਲ ਨੂੰ ਪ੍ਰੇਮ ਨਾਲ ਭਰ ਦਿਓ ਮੇਰੇ ਖੁਦਾ। ਮੇਰੇ ਖੁਦਾ, ਮੈਂ ਹਰੇਕ ਉਸ ਇਨਸਾਨ ਨੂੰ ਅੱਜ ਦਿਲ ਦੀ ਗਹਿਰਾਈ ਤੋਂ ਮਾਫ ਕਰਦਾ ਹਾਂ
अक्सर मुझे
ਜਿਸ ਬਾਰੇ ਸੋਚ ਕੇ ਮੈਨੂੰ ਗੁੱਸਾ ਆਉਂਦਾ ਸੀ,
अक्सर
ਜਿਸ ਦੇ ਕੰਮਾਂ ਤੇ ਗੌਰ ਕਰਕੇ ਮੇਰਾ ਦਿਲ ਨਫ਼ਰਤ ਨਾਲ ਭਰ ਜਾਂਦਾ ਸੀ। ਅੱਜ ਮੈਂ ਹਰੇਕ ਉਸ ਇਨਸਾਨ ਨੂੰ ਜਿਸ ਨੇ ਅੱਜ ਤੱਕ ਮੈਨੂੰ ਕਿਸੇ ਵੀ ਤਰੀਕੇ ਨਾਲ ਦੁੱਖ ਦਿੱਤਾ ਜਾਂ ਸਤਾਇਆ, ਅੱਜ ਮੈਂ ਦਿਲ ਦੀ ਗਹਿਰਾਈ ਤੋਂ ਉਸ ਨੂੰ ਮਾਫ ਕਰਦਾ ਹਾਂ।
अक्सर मैं गिर
ਹੇ ਪਿਤਾ, ਅੱਜ ਤੁਸੀਂ ਮੇਰੇ ਸਾਰੇ ਗੁਨਾਹ ਮੈਨੂੰ ਮਾਫ ਕਰ ਦਿਓ। ਮੈਨੂੰ ਇੱਕ ਨਵਾਂ ਜੀਵਨ ਜੀਣ ਦਾ ਬਲ ਬਖਸ਼ੋ, ਸੁਧਰਿਆ ਹੋਇਆ ਜੀਵਨ, ਪਵਿੱਤਰ ਜੀਵਨ ਜੀਣ ਦਾ ਬਲ ਬਖਸ਼ੋ। ਪਿਤਾ ਜੀ, ਮੇਰੇ ਜੀਵਨ ਦੇ ਵਿੱਚ ਆ ਜਾਓ, ਮੈਨੂੰ ਆਪਣੀ ਔਲਾਦ ਬਣਾਓ ਪ੍ਰਭੂ, ਆਪਣਾ ਬੇਟਾ ਬੇਟੀ ਹੋਣ ਦਾ ਅਧਿਕਾਰ ਬਖਸ਼ੋ।
किया
ਐ ਪਿਤਾ, ਅੱਜ ਆਪਣੇ ਵਚਨ ਦੇ ਅਨੁਸਾਰ
आसमां का
ਮੇਰੀਆਂ ਅੱਖਾਂ ਨੂੰ ਖੋਲੋ,
मैंने गुनाह
ਮੇਰੀਆਂ ਆਤਮਿਕ ਅੱਖਾਂ ਨੂੰ ਖੋਲੋ ਕਿ ਮੈਂ ਤੁਹਾਡੇ ਹੱਥ ਦੇ ਕੰਮਾਂ ਨੂੰ ਦੇਖ ਸਕਾਂ।
अपने।
ਮੈਂ ਤੁਹਾਡੀਆਂ ਉਹਨਾਂ ਭਲਾਈਆਂ ਨੂੰ ਜੋ ਨਿਰੰਤਰ ਮੇਰੇ ਜੀਵਨ ਦੇ ਵਿੱਚ ਹੋ ਰਹੀਆਂ, ਪਿਤਾ, ਮੈਂ ਉਹਨਾਂ ਭਲਾਈਆਂ ਨੂੰ ਦੇਖ ਸਕਾਂ। ਪ੍ਰਭੂ, ਤੁਹਾਡੇ ਉਹ ਅਦਭੁਤ ਕੰਮ ਜੋ ਤੁਸੀਂ ਮੇਰੇ ਜੀਵਨ ਦੇ ਵਿੱਚ ਕੀਤੇ, ਮੇਰੀਆਂ ਆਤਮਿਕ ਅੱਖਾਂ ਨੂੰ ਖੋਲੋ ਪਿਤਾ, ਮੈਂ ਉਹਨਾਂ ਕੰਮਾਂ ਨੂੰ ਦੇਖਣਾ ਚਾਹੁੰਦਾ ਹਾਂ। ਮੇਰੇ ਉੱਤੇ ਕਿਰਪਾ ਕਰੋ ਕਿ ਮੈਂ ਉਹਨਾਂ ਆਤਮਿਕ ਕੰਮਾਂ ਨੂੰ, ਮੈਂ ਉਹਨਾਂ ਬਰਕਤਾਂ ਨੂੰ ਜੋ ਤੁਸੀਂ ਮੇਰੇ ਜੀਵਨ ਵਿੱਚ ਮੈਨੂੰ ਦਿੱਤੀਆਂ, ਮੈਂ ਆਪਣਾ ਧਿਆਨ ਉਹਨਾਂ ਬਰਕਤਾਂ ਤੇ ਲਾ ਸਕਾਂ। ਪ੍ਰਭੂ, ਮੇਰੇ ਉੱਤੇ ਕਿਰਪਾ ਕਰੋ। ਉਹ ਕੰਮ ਜੋ ਤੁਸੀਂ ਰੋਜ਼ ਦਿਹਾੜੀ ਮੇਰੇ ਜੀਵਨ ਵਿੱਚ ਕਰ ਰਹੇ ਆ ਪ੍ਰਭੂ, ਉਹ ਕੰਮ ਮੈਨੂੰ ਨਜ਼ਰ ਆਉਣ। ਹੁਣ ਮੇਰੇ ਬੱਚਿਆਂ ਦੇ ਜੀਵਨ ਦੇ ਵਿੱਚ ਤੁਸੀਂ ਕੰਮ ਕਰ ਰਹੇ ਹੋ ਪ੍ਰਭੂ, ਮੇਰਾ ਧਿਆਨ ਹੁਣ ਤੁਹਾਡੇ ਕੰਮਾਂ ਉੱਤੇ ਲੱਗਿਆ ਰਵੇ। ਅੱਜ ਤੋਂ ਲਾ ਕੇ ਮੇਰਾ ਧਿਆਨ ਮੇਰੇ ਪਰਮੇਸ਼ਵਰ ਤੁਹਾਡੇ ਉੱਤੇ, ਤੁਹਾਡੇ ਵਚਨਾਂ ਉੱਤੇ ਲੱਗਿਆ ਰਵੇ। ਮੇਰਾ ਧਿਆਨ ਮੇਰੀ ਜ਼ਿੰਦਗੀ ਦੀਆਂ ਉਹਨਾਂ ਗਵਾਹੀਆਂ ਉੱਤੇ ਲੱਗਿਆ ਰਵੇ ਜੋ ਅੱਜ ਤੱਕ ਮੇਰੇ ਪਰਮੇਸ਼ਵਰ ਨੇ ਬਣਾਈਆਂ।
ਕਿਉਂਕਿ ਮੈਂ ਵਿਸ਼ਵਾਸ ਕਰਦਾ ਹਾਂ ਕਿ ਜੇਕਰ ਮੇਰਾ ਧਿਆਨ ਮੇਰੇ ਖੁਦਾ ਦੇ ਵੱਲ ਲੱਗਿਆ ਹੋਇਆ ਤੇ ਉਹ ਖੁਦਾ ਦਾ ਧਿਆਨ ਮੇਰੇ ਉੱਤੇ ਲੱਗਿਆ ਹੋਇਆ ਆ। ਪਿਤਾ, ਮੈਂ ਪ੍ਰਾਰਥਨਾ ਕਰਦੀ ਹਾਂ, ਤੁਸੀਂ ਆਪ ਸਾਡਾ ਧਿਆਨ ਰੱਖੋ, ਤੁਸੀਂ ਸਾਡੀ ਹਿਫਾਜ਼ਤ ਕਰਨਾ ਮੇਰੇ ਖੁਦਾ। ਵੈਰੀ ਦੇ ਸਾਰੇ ਹਥਿਆਰ ਅੱਜ ਨਿਕੰਮੇ ਹੋ ਜਾਣ। ਅੱਜ ਵੈਰੀ ਦੀਆਂ ਸਾਰੀਆਂ ਚਾਲਾਂ ਵਿੱਚ ਉਹ ਆਪ ਗੁੱਥਿਆ ਜਾਏ। ਪ੍ਰਭੂ, ਅੱਜ ਆਪਣੇ ਲੋਕਾਂ ਨੂੰ ਫਤਿਹ ਬਖਸ਼ੋ। ਪਿਤਾ, ਮੈਂ ਪ੍ਰਾਰਥਨਾ ਕਰਦੀ ਆਪਣੇ ਲੋਕਾਂ ਨੂੰ ਮੁਕੱਦਮਿਆਂ ਵਿੱਚ ਫਤਿਹ ਬਖਸ਼ੋ।
ਆਮੀਨ।
ਪਿਤਾ, ਮੈਂ ਪ੍ਰਾਰਥਨਾ ਕਰਦੀ ਅੱਜ ਬੰਧਨਾਂ ਵਿੱਚੋਂ ਬਾਹਰ ਆ ਜਾਣ ਪ੍ਰਭੂ ਯਿਸੂ ਦੇ ਨਾਮ 'ਚ। ਅੱਜ ਹਰੇਕ ਦਰਦ, ਹਰੇਕ ਤਕਲੀਫ ਇਹਨਾਂ ਨੂੰ ਛੱਡ ਕੇ ਜਾਏ। ਹਰੇਕ ਗਮ, ਹਰੇਕ ਬੋਝ, ਹਰੇਕ ਚਿੰਤਾ, ਹਰ ਤਰ੍ਹਾਂ ਦੀ ਉਦਾਸੀ, ਹਰ ਡਿਪਰੈਸ਼ਨ, ਐਂਗਜ਼ਾਇਟੀ ਅੱਜ ਤੁਹਾਨੂੰ ਛੱਡ ਕੇ ਜਾਣ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ।
ਆਮੀਨ।
ਅੱਜ ਤੁਹਾਡਾ ਮਨ ਪ੍ਰੇਮ ਨਾਲ ਭਰ ਜਾਏ, ਆਨੰਦ ਤੇ ਸ਼ਾਂਤੀ ਦੇ ਨਾਲ ਭਰ ਜਾਏ।
Yes, Lord.
ਅੱਜ ਤੁਹਾਡੇ ਦਿਲ ਦੇ ਵਿੱਚ ਖੁਸ਼ੀ ਦਾ ਮਸਾ ਆ ਜਾਏ।
ਆਮੀਨ।
ਅੱਜ ਤੋਂ ਲਾ ਕੇ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰਨ ਵਾਲੇ ਹੋ ਜਾਓ।
ਆਮੀਨ।
ਅੱਜ ਪਰਮੇਸ਼ਵਰ ਆਪ ਤੁਹਾਡੀਆਂ ਅੱਖਾਂ ਚੋਂ ਹੰਝੂਆਂ ਨੂੰ ਪੂੰਝ ਰਿਹਾ ਹੈ। ਪਰਮੇਸ਼ਵਰ ਤੁਹਾਡੇ ਪਿੱਟਣ ਨੂੰ ਨੱਚਣ ਦੇ ਨਾਲ ਵਟਾ ਰਿਹਾ ਹੈ। ਤੁਸੀਂ ਚੰਗੇ ਹੋ ਰਹੇ ਹੋ, ਸਗੋਂ ਚੰਗੇ ਕੀਤੇ ਜਾ ਰਹੇ ਹੋ। ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਤੁਸੀਂ ਚੰਗੇ ਹੋ ਰਹੇ ਹੋ। ਹਰ ਦਰਦ ਤੁਹਾਨੂੰ ਛੱਡ ਕੇ ਜਾ ਰਿਹਾ ਹੈ। ਹਰੇਕ ਤਕਲੀਫ, ਹਰੇਕ ਬਿਮਾਰੀ ਤੁਹਾਨੂੰ ਛੱਡ ਕੇ ਜਾ ਰਹੀ ਹੈ। ਹਰੇਕ ਦੁਸ਼ਟ ਆਤਮਾ ਨੂੰ ਮੈਂ ਹੁਕਮ ਕਰਦੀ ਹਾਂ, ਤੁਹਾਨੂੰ ਛੱਡ ਕੇ ਜਾਏ ਯਿਸੂ ਦੇ ਨਾਮ 'ਚ। ਹਰੇਕ ਦੁਸ਼ਟ ਆਤਮਾ ਤੁਹਾਨੂੰ ਛੱਡ ਕੇ ਜਾਏ ਯਿਸੂ ਮਸੀਹ ਦੇ ਨਾਮ 'ਚ। ਗਰੀਬੀ ਦਾ ਆਤਮਾ ਤੁਹਾਨੂੰ ਛੱਡ ਕੇ ਜਾਏ ਯਿਸੂ ਦੇ ਨਾਮ 'ਚ। ਕਰਜ਼ੇ ਦੇ ਬੰਧਨ ਅੱਜ ਟੁੱਟ ਜਾਣ, ਗਰੀਬੀ ਦੇ ਬੰਧਨ ਟੁੱਟ ਜਾਣ, ਬਿਮਾਰੀ ਦੇ ਬੰਧਨ ਟੁੱਟ ਜਾਣ।
Yes.
ਅੱਜ ਆਜ਼ਾਦ ਹੋ ਜਾਓ ਯਿਸੂ ਮਸੀਹ ਦੇ ਨਾਮ 'ਚ। ਹਰੇਕ ਪਾਪ ਤੋਂ ਆਜ਼ਾਦ ਹੋ ਜਾਓ। ਹਰੇਕ ਪਾਪ ਦੇ ਲਈ ਉਕਸਾਉਣ ਵਾਲਾ ਗੰਦਾ ਆਤਮਾ ਅੱਜ ਤੁਹਾਨੂੰ ਛੱਡ ਕੇ ਜਾਏ, ਜਾਏ, ਜਾਏ ਯਿਸੂ ਮਸੀਹ ਦੇ ਨਾਮ 'ਚ।
ਤੁਸੀਂ ਆਜ਼ਾਦ ਹੋ ਰਹੇ ਹੋ, ਮੁਕੰਮਲ ਰੀਤੀ ਦੇ ਨਾਲ ਤੁਸੀਂ ਆਜ਼ਾਦ ਹੋ ਗਏ ਹੋ। ਹਰੇਕ ਉਹ ਦੁਸ਼ਟ ਆਤਮਾ ਜੋ ਰਾਤ ਦੇ ਸਮੇਂ ਤੁਹਾਡੇ ਬਿਸਤਰ ਉੱਤੇ ਚੜ੍ਹਦਾ ਆ, ਮੈਂ ਪਰਮੇਸ਼ਵਰ ਦੀ ਦਾਸੀ ਉਸ ਦੁਸ਼ਟ ਆਤਮਾ ਨੂੰ ਹੁਕਮ ਕਰਦੀ ਆ, ਨਿਕਲ ਜਾਏ, ਨਿਕਲ ਜਾਏ, ਨਿਕਲ ਜਾਏ ਯਿਸੂ ਮਸੀਹ ਦੇ ਨਾਮ 'ਚ। ਅੱਜ ਤੋਂ ਤੁਸੀਂ ਪਰਮੇਸ਼ਵਰ ਦੇ ਆਤਮਾ ਦੇ ਕੰਮਾਂ ਨੂੰ ਦੇਖੋ। ਅੱਜ ਤੋਂ ਤੁਹਾਡੇ ਜੀਵਨ ਦੇ ਵਿੱਚ ਪਵਿੱਤਰਤਾ ਹੀ ਆਏਗੀ। ਤੁਸੀਂ ਪਵਿੱਤਰ ਹੋ ਰਹੇ ਹੋ, ਤੁਹਾਡੀਆਂ ਸੋਚਾਂ ਪਵਿੱਤਰ ਹੋ ਰਹੀਆਂ ਆ, ਕਿਉਂਕਿ ਪਰਮੇਸ਼ਵਰ ਦਾ ਆਤਮਾ ਤੁਹਾਨੂੰ ਛੂ ਰਿਹਾ ਹੈ। ਤੁਹਾਡੀ ਲਾਈਫ ਟਰਾਂਸਫਾਰਮ ਹੋ ਰਹੀ ਹੈ। ਤੁਸੀਂ ਜਿਸ ਵੀ ਕੰਮ ਨੂੰ ਹੱਥ ਪਾਓਗੇ, ਤੁਸੀਂ ਸਫਲ ਹੋ ਜਾਓਗੇ। ਤੁਸੀਂ ਜਿਸ ਵੀ ਕੰਮ ਨੂੰ ਹੱਥ ਪਾਓਗੇ, ਤੁਸੀਂ ਸਫਲ ਹੋ ਜਾਓਗੇ। ਤੁਹਾਡੇ ਕਾਰੋਬਾਰ ਵਧ ਰਹੇ ਆ, ਤੁਹਾਡੇ ਮਾਲ ਡੰਗਰ ਦੇ ਉੱਤੇ ਬਰਕਤ ਆ ਰਹੀ ਹੈ, ਤੁਹਾਡੇ ਖੇਤਾਂ ਦੇ ਉੱਤੇ ਬਰਕਤ ਆ ਰਹੀ ਹੈ, ਤੁਹਾਡੇ ਬੱਚਿਆਂ ਦੇ ਜੀਵਨ ਵਿੱਚ ਆਸ਼ੀਸ਼ ਆ ਰਹੀ ਹੈ। ਉਹ ਬੱਚੇ ਜਿਨ੍ਹਾਂ ਨੂੰ ਤੁਸੀਂ ਸੋਚਦੇ ਸੀ ਇਹ ਕੁਝ ਨਹੀਂ ਕਰ ਸਕਦੇ, ਤੁਸੀਂ ਉਹਨਾਂ ਦੇ ਕਾਮਯਾਬੀ ਦੀਆਂ ਖਬਰਾਂ ਸੁਣ ਰਹੇ ਹੋ। ਤੁਹਾਡੇ ਬੱਚੇ ਤਰੱਕੀਆਂ ਕਰ ਰਹੇ ਆ, ਤੁਹਾਡੇ ਬੱਚੇ ਆਗਿਆਕਾਰੀ ਦੇ ਵਿੱਚ ਆ ਰਹੇ ਆ। ਪਰਮੇਸ਼ਵਰ ਤੁਹਾਡੇ ਬੱਚਿਆਂ ਨੂੰ ਉੱਚਾ ਚੱਕ ਰਿਹਾ ਆ। ਵਚਨ 'ਚ ਲਿਖਿਆ, ਸਾਡੇ ਪੁੱਤਰ ਯਹੋਵਾ ਵੱਲੋਂ ਸਿੱਖੇ ਹੋਏ ਹੋਣਗੇ ਤੇ ਉਹਨਾਂ ਦੀ ਸ਼ਾਂਤੀ ਬਹੁਤੀ ਹੋਊਗੀ। ਸੱਚਮੁੱਚ ਸਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਪਰਮੇਸ਼ਵਰ ਸ਼ਾਂਤੀ ਦੇ ਰਹੇ ਆ। ਵਿਸ਼ਵਾਸ ਕਰੋ ਕਿ ਤੁਸੀਂ ਸਿਰ ਦੇ ਵਾਲਾਂ ਤੋਂ ਪੈਰਾਂ ਦੀਆਂ ਤਲੀਆਂ ਤੱਕ ਚੰਗੇ ਹੋ ਚੁੱਕੇ ਹੋ। ਜਿੱਥੇ ਵੀ ਤੁਹਾਡੇ ਬਿਮਾਰੀ ਆ, ਉੱਥੇ ਹੱਥ ਰੱਖੋ ਤੇ ਉਸ ਬਿਮਾਰੀ ਨੂੰ ਝਿੜਕੋ ਔਰ ਕਹੋ ਕਿ ਬਿਮਾਰੀ ਜਾਏ ਯਿਸੂ ਮਸੀਹ ਦੇ ਨਾਮ 'ਚ। ਜਿੱਥੇ ਵੀ ਦਰਦ ਆ, ਉੱਥੇ ਹੱਥ ਰੱਖੋ, ਉਸ ਦਰਦ ਨੂੰ ਝਿੜਕੋ ਔਰ ਹੁਕਮ ਕਰੋ ਕਿ ਇਹ ਦਰਦ ਜਾਏ ਯਿਸੂ ਮਸੀਹ ਦੇ ਨਾਮ 'ਚ। ਇਸੇ ਘੜੀ ਕਰੋ, ਪ੍ਰੋਫੈਟਿਕਲੀ ਕਰੋ। ਔਰ ਜੋ ਵੀ ਤੁਹਾਡੀ ਲਾਈਫ ਦੇ ਵਿੱਚ ਮੁਸੀਬਤ ਆ, ਉਸ ਮੁਸੀਬਤ ਨੂੰ ਆਪਣੇ ਪੈਰ ਦੇ ਨਾਲ ਕੁਚਲ ਦਿਓ। ਆਪਣੇ ਪੈਰ ਦੇ ਥੱਲੇ ਗਰੀਬੀ ਨੂੰ ਕੁਚਲ ਦਿਓ, ਆਪਣੇ ਪੈਰ ਦੇ ਥੱਲੇ ਮੁਕੱਦਮਿਆਂ ਨੂੰ ਕੁਚਲ ਦਿਓ, ਆਪਣੇ ਪੈਰ ਦੇ ਥੱਲੇ ਘਰ ਦੇ ਕਲੇਸ਼ ਨੂੰ ਕੁਚਲ ਦਿਓ। ਹਰ ਮੁਸੀਬਤ ਨੂੰ ਅੱਜ ਆਪਣੇ ਪੈਰ ਦੇ ਥੱਲੇ ਕੁਚਲ ਦਿਓ ਔਰ ਵਿਸ਼ਵਾਸ ਰੱਖੋ ਕਿ ਪਰਮੇਸ਼ਵਰ ਨੇ ਬਿਮਾਰੀਆਂ, ਕਮਜ਼ੋਰੀਆਂ, ਪਰੇਸ਼ਾਨੀਆਂ, ਸਮੱਸਿਆਵਾਂ ਤੁਹਾਡੇ ਪੈਰਾਂ ਦੇ ਹੇਠ ਕਰ ਦਿੱਤੀਆਂ ਆ। ਪਰਮੇਸ਼ਵਰ ਨੇ ਤੁਹਾਨੂੰ ਉਹਨਾਂ ਦੇ ਉੱਤੇ ਫਤਿਹ ਦੇ ਦਿੱਤੀ ਆ। ਤੁਸੀਂ ਫਤਿਹਮੰਦ ਹੋ, ਤੁਸੀਂ ਫਤਿਹਮੰਦ ਹੋ। ਤੁਹਾਡੇ ਹੱਥਾਂ ਦੇ ਵਿੱਚ ਸਾਮਰਥ ਆ। ਤੁਸੀਂ ਜਿੱਥੇ ਵੀ ਆਪਣੀ ਬਾਡੀ ਦੇ ਉੱਤੇ ਹੱਥ ਰੱਖਿਆ ਆ, ਤੁਸੀਂ ਚੰਗੇ ਹੋ ਚੁੱਕੇ ਹੋ। ਸਾਰੀ ਦਰਦ ਤੁਹਾਨੂੰ ਛੱਡ ਕੇ ਜਾ ਚੁੱਕੀ।
ਆਮੀਨ, ਆਮੀਨ।